ਜਬੂ ਦੇ ਬੰਦੇ ਦੀ ਲੋਟਰੀ ਨਿਕਲੀ ਆ ਤੇ ਹਜੇ ਤੱਕ ਕਸਟਮਰ ਸਾਡੇ ਕੋਲ ਨਹੀਂ ਆਇਆ ਕਲੇਮ ਕਰਨ ਤੇ ਇਹ ਦਿਹਾੜੀ ਚ ਤਿੰਨ ਵਾਰੀ ਨਿਕਲਦੀ 6 ਰੁਪਏ ਦੀ ਟਿਕਟ ਆਈ ਹੈ 1 ਵਜੇ 6 ਵਜੇ 8 ਵਜੇ ਤੇ ਤੁਸੀਂ ਆਪਣਾ ਲੱਕਰ ਜਵਾ ਸਕਦੇ ਹੋ ਇਹ ਇੱਕ ਮਹੀਨੇ ਦੀ ਸਾਡੇ ਕੋਲ ਦੋ ਪ੍ਰਾਈਜ਼ ਨਿਕਲੇ 1-1 ਕਰੋੜ ਰੁਪਏ ਦੇ ਤੇ ਪਿੱਛੇ 1.5 ਕਰੋੜ ਦਾ ਵੀ ਇਨਾਮ ਸਾਡੀ ਏਜੰਸੀ ਦਾ ਹੀ ਨਿਕਲਿਆ ਹੈ ਬਨੌਰ ਇੰਟਰਪ੍ਰਾਈਜ਼ ਦੇ ਲੁਧਿਆਣਾ ਦਾ ਜੋ ਸਾਡੇ ਆਫਿਸ ਹੈਗਾ ਨਾ ਉਹ ਅੱਗੇ ਉਹਨਾਂ ਰੈਕ ਜਾਂਦੇ ਇੱਥੇ ਆਂਦੇ ਉਹ ਸਾਨੂੰ ਨਹੀਂ ਪਤਾ ਉਹਨੇ ਕੱਲ ਹੋਈਏ ਟਿਕਟ ਲੈ ਕੇ ਕੱਲ ਨੂੰ ਹੈਗੀ ਇਹ ਉਹਨਾਂ ਦੀ ਮਰਜ਼ੀ ਲੈ ਕੇ ਸ਼ਰਮਾ ਰੋਹਨ ਸ਼ਰਮਾ ਤੇ ਰੋਪੇਨ ਸ਼ਰਮਾ ਟਿਕਟਾਂ ਲਾਟੇ ਭਾਣ ਕਰ ਤੋਂ ਕੱਲ 6 ਵੇ ਸਾਡੇ ਕੋਲ 1 ਕਰੋੜ ਦਾ ਪ੍ਰਾਈਸ ਹਿੱਟ ਹੋਇਆ ਇਸ ਤੋਂ ਪਿਛਲੇ ਮਹੀਨੇ ਵੀ ਸਾਡੇ ਕੋਲ ਥੋੜਾ ਤਰੀਕ 6 ਵੇ ਵਾਲੀ ਚ 1 ਕਰੋੜ ਦਾ ਪ੍ਰਾਈਸ ਹਿੱਟ ਹੋਇਆ ਬ੍ਰੌਟ ਐਟਰਪ੍ਰਾਈਜ਼ ਸਾਡੇ ਜਿਹੜੇ ਸਟਾਕਿਸ ਆ ਗਏ ਲੁਧਿਆਣਾ ਤੋਂ ਉਹਨਾਂ ਕੋਲ ਟਿਕਟ ਲੈ ਕੇ ਪਰਚੇਸ ਕਰਨੇ ਆਜ ਐਜ਼ ਅ ਸੇਲਰ ਤੇ ਜੰਮੂ ਦੇ ਬੰਦੇ ਦੀ ਲੋਟਰੀ ਨਿਕਲੀ ਆ ਤੇ ਹਜੇ ਤੱਕ ਕਸਟਮਰ ਸਾਡੇ ਕੋਲ ਨਹੀਂ ਆਇਆ ਕਲੇਮ ਕਰਨ ਤੇ ਇਹ ਦਿਹਾੜੀ ਚ ਤਿੰਨ ਵਾਰੀ ਨਿਕਲਦੀ 6 ਰੁਪਏ ਦੀ ਟਿਕਟ ਆਈ ਹੈ 1 ਵਜੇ 6 ਵਜੇ 8 ਵਜੇ ਤੇ ਤੁਸੀਂ ਆਪਣਾ ਲੱਕਾ ਜਵਾ ਸਕਦੇ ਹੋ ਇੱਕ ਮਹੀਨੇ ਚ ਸਾਡੇ ਕੋਲ ਦੋ ਪ੍ਰਾਈਜ਼ ਨਿਕਲੇ 1-1 ਕਰੋੜ ਰੁਪਏ ਦੇ ਤੇ ਪਿੱਛੇ 1.5 ਕਰੋੜ ਦਾ ਵੀ ਇਨਾਮ ਸਾਡੀ ਏਜੰਸੀ ਦਾ ਹੀ ਨਿਕਲਿਆ ਹੈ ਹੀ ਬਨੌਰ ਇੰਟਰਪ੍ਰਾਈਜ਼ ਦੇ ਲੁਧਿਆਣਾ ਦਾ ਜੋ ਸਾਡੇ ਆਫਿਸ ਹੈਗਾ ਨਾ ਉਹ ਸਰ ਜੰਮੂ ਹੈ ਅੱਗੇ ਉਹਨਾਂ ਡੈਕ ਜਾਂਦੇ ਆ ਇੱਥੇ ਆਉਂਦੇ ਆ ਉਹ ਸਾਨੂੰ ਨਹੀਂ ਪਤਾ ਉਹਨੇ ਕੱਲ ਲਈ ਹੈ ਟਿਕਟ ਲੈ ਕੇ ਕੱਲ ਨਹੀਂ ਆਈ ਵੀ ਉਹਨਾਂ ਦੀ ਮਰਜ਼ੀ ਹੋਰ ਕਿੰਨੀ ਦੇਰ ਤੋਂ ਰਾਜੀ ਪਾ ਰਹੇ ਹੋ ਉਹਨਾਂ ਨੂੰ ਹੋ ਗਿਆ 1 ਸਾਲ ਤੱਕ ਪਿਛੋਂ ਨਾਲ 90000 ਵੀ ਨਿਕਲੇ 3 ਦਿਨ ਪਹਿਲਾਂ ਉਹਨਾਂ ਨੇ ਇਸੇ ਤੋਂ ਕਰਵਾਦਾ